ਇਦਾਂ ਹੀ ਇੱਕ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ। ਹਾਂਜੀ ਮਾਂ, ਸਤਿ ਸ੍ਰੀ ਅਕਾਲ।
ਧੂਪ ਬੱਤੀ ਲਾਉਂਦੇ ਆ। ਉਹ ਇਹਨੇ ਨੁਕਸਾਨ ਕੀਤਾ ਗੁਟਕਾ ਸਾਹਿਬ ਤੇ ਆਪਣਾ ਜੋੜਾ ਵਿਆਹ ਵਾਲਾ ਜਿਹੜਾ ਸੀ ਨਾ, ਉਹ ਤਨੂਰ ਦੇ ਵਿੱਚ ਪਾ ਕੇ ਸਾੜ ਦਿੱਤਾ। ਚਲੋ ਮਹਾਰਾਜ ਹੁਣ ਤੁਹਾਡੇ ਦਰ ਤੇ ਆ ਗਿਆ ਮਹਾਰਾਜ ਕਹਿਰ ਪਾਏ।
ਕੋਈ ਨਾ ਮਾਂ, ਬਾਬਾ ਨਾਨਕ ਕਿਰਪਾ ਕਰੂ। ਕਿੱਥੋਂ ਆਏ ਹੋ ਮਾਂ?
ਤੇ
ਭੇਵੇ ਤੋਂ ਆਏ ਹੋ। ਕਿੰਨੇ ਬੱਚੇ ਤੁਹਾਡੇ ਮਾਂ?
ਦੋ ਲੜਕੇ ਜੇ, ਇੱਕ ਉਹ ਲੜਕਾ। ਆ ਜਾਓ, ਆ ਜਾਓ ਬੇਟਾ।
ਠੀਕ ਆ। ਇਹ ਵੱਡਾ ਵਾ ਕਿ ਛੋਟਾ?
ਇਹ ਵੱਡਾ ਜੇ, ਇੰਗਲੈਂਡ ਗਿਆ ਸੀ ਪੜ੍ਹਾਈ ਦੀ ਜੇ।
ਅੱਛਾ, ਕਿੰਨਾ ਟਾਈਮ ਲਾ ਕੇ ਆਏ ਇੰਗਲੈਂਡ?
ਅੱਜ 10।
ਇੰਗਲੈਂਡ ਲਾ ਕੇ ਆਇਆ 4 ਸਾਲ।
4 ਸਾਲ। ਉੱਥੇ ਪੜ੍ਹਨ ਗਿਆ ਸੀ?
ਹਾਂਜੀ ਹਾਂ, ਸਟੱਡੀ ਵੀਜ਼ੇ 'ਤੇ ਗਿਆ ਸੀ।
ਠੀਕ ਆ। ਉੱਥੇ ਜਾ ਕੇ ਪ੍ਰੋਬਲਮ ਆਈ ਹੈ ਕੋਈ ਇਹਨੂੰ?
ਨਹੀਂ, ਉੱਥੇ ਕੋਈ ਪ੍ਰੋਬਲਮ ਨਹੀਂ ਸੀ, ਵਧੀਆ ਕੰਮ ਲੱਗਾ ਸੀਗਾ। ਉੱਥੋਂ ਫਿਰ ਇਹਦਾ ਵੀਜ਼ਾ ਖਤਮ ਹੋ ਗਿਆ ਸੀਗਾ ਅਤੇ ਉੱਥੋਂ ਫਿਰ ਇਹ ਕੋਈ ਰਿਲੇਸ਼ਨ 'ਚ ਉੱਥੇ ਆ ਗਿਆ, ਆਪਣਾ ਸਪੇਨ ਆ ਗਿਆ ਸੀਗਾ, ਉੱਥੋਂ ਡੋਂਕੀ ਲਾ ਕੇ।
ਹੂੰ ਹੂੰ ਹੂੰ
ਉੱਥੋਂ ਫਿਰ ਅੱਗੇ ਇਹਨੂੰ ਕੋਈ ਕੰਟੈਕਟ ਨਹੀਂ ਹੋਇਆ ਕਿਸੇ ਨਾਲ। ਉੱਥੋਂ ਫਿਰ ਅਸੀਂ ਇਹਨੂੰ ਵਾਪਸ ਬੁਲਾ ਲਿਆ ਇੰਡੀਆ। ਆ ਕੇ ਮੈਰਿਜ ਕੀਤੀ, ਬਸ ਮੈਰਿਜ ਤੋਂ ਬਾਅਦ ਹੀ ਫਿਰ ਇਹ ਅਪਸੈਟ ਹੋ ਗਿਆ ਜੀ।
ਅਪਸੈਟ ਹੋ ਗਿਆ।
ਕਾਫੀ ਟਾਈਮ ਦਵਾਈ ਖੁਦ ਵੀ ਲਿਆਂਦਾ ਰਿਹਾ, ਖਾਂਦਾ ਵੀ ਰਿਹਾ, ਸਹੀ ਵੀ ਹੋਇਆ, ਵਿੱਚ ਕੰਮ ਵੀ ਲੱਗ ਗਿਆ, ਜਿੱਦਾਂ ਪੰਪ ਵਗੈਰਾ 'ਤੇ ਲਵਾਇਆ ਸੀਗਾ, ਜਾਂਦਾ ਵੀ ਰਿਹਾ। ਪਰ ਹੁਣ ਤਾਂ ਲਾਸਟ 6-7 ਮਹੀਨਿਆਂ ਤੋਂ ਤੇ ਬਸ ਉੱਠ ਹੀ ਨਹੀਂ ਰਿਹਾ।
2 ਮਹੀਨੇ, 2 ਮਹੀਨੇ ਹੋ ਗਏ ਜੇ ਦਵਾਈ ਬਿਲਕੁਲ ਨਹੀਂ ਖਾ।
ਹੁਣ ਤਾਂ ਜੰਮੀ ਹੋਈ ਨਹੀਂ, ਦਵਾਈ ਨੂੰ ਮੂੰਹ ਹੀ ਨਹੀਂ ਲਾਉਂਦਾ, ਮਾਰਦਾ ਕੁੱਟਦਾ ਤੇ
ਹਾਂ, ਦੇਸੀ ਦਵਾਈ ਨਾਲ ਫਿਰ ਹੋ ਗਿਆ ਜੀ ਲਿੱਸਾ ਦੇਸੀ ਦਵਾਈ ਤੇ।
ਮੰਮੀ ਨੂੰ ਵੀ ਮਾਰਦਾ?
ਮਾਰਦਾ ਹੀ ਬਹੁਤ ਜ਼ਿਆਦਾ ਹੈ।
ਮੈਨੂੰ ਧੱਕਾ ਮਾਰੇ, ਕਈ ਵਾਰ ਮਾਰ ਦਿੰਦਾ।
ਰਾਤ ਨੂੰ, ਦਿਨੇ ਦਿਨੇ ਸੌ ਲੈਂਦਾ, ਰਾਤ ਨੂੰ ਤਾਂ ਸੌਣਾ ਹੀ ਨਹੀਂ ਬਿਲਕੁਲ ਵੀ, ਔਰ ਦਵਾਈ ਖਾਣੀ।
ਫਿਰ ਕੀ ਕੀਤਾ ਜਾਏ? ਨਾ ਵੇਖੋ, ਨਾ ਵੇਖੋ ਪੁੱਤ ਨੇ ਘਰੋਂ ਨਿਕਲਣਾ, ਨਾ ਮਾਤਾ ਨੇ ਨਿਕਲਣਾ ਹੈ।
ਕੋਈ ਨਾ ਮਾਂ, ਕੋਈ ਨਾ। ਰਣਜੀਤ, ਉਹ ਰਣਜੀਤ, ਰਾਜਪਾਲ, ਰਾਜਪਾਲ ਕਿਵੇਂ ਆ ਵੀਰੇ?
ਰਾਜਪਾਲ। ਰਾਜਪਾਲ ਸਿੰਘ। ਠੀਕ ਹੈ।
ਹੋਰ ਇੰਗਲੈਂਡ ਕਿਹੜੇ ਸ਼ਹਿਰ 'ਚ ਸੀਗਾ ਤੂੰ?
ਮੈਂ ਸਕੋਟਲੈਂਡ 'ਚ।
ਸਕਾਟਲੈਂਡ ਸੀਗਾ।
ਹੂੰ।
ਠੀਕ, ਉੱਥੇ ਕੀ ਕੰਮ ਕਰਦਾ ਸੀ?
ਹੋਟਲ।
ਹੋਟਲ ਦੇ ਵਿੱਚ।
ਹੂੰ।
ਠੀਕ ਹੈ। ਦੇਖੋ ਰਾਜਪਾਲ ਵੀਰਾ ਇੰਗਲੈਂਡ ਦੇ ਵਿੱਚ ਸਕਾਟਲੈਂਡ ਰਹਿ ਕੇ ਆਇਆ ਹੈ ਨਾ, 4 ਸਾਲ ਕੰਮ ਕੀਤਾ। ਜਿਹੜਾ ਵਿਆਹ ਹੋਇਆ ਸੀ ਫਿਰ ਉਹ ਵੀ
ਹਾਂਜੀ, ਉਹ ਤਲਾਕ ਹੋ ਗਿਆ, ਛੱਡ ਕੇ ਚਲੇ ਗਏ।
ਤਲਾਕ ਹੋ ਗਿਆ। ਕਿੰਨਾ ਕੁ ਟਾਈਮ ਪਹਿਲਾਂ?
ਉਹ ਕਾਫੀ ਟਾਈਮ ਹੋ ਗਿਆ ਜੀ, 4, 7-8 ਸਾਲ ਹੋ ਗਏ ਨੇ। ਬਸ ਮੈਰਿਜ ਹੋਈ, ਬਸ ਸਾਲ ਕੁ ਬਾਅਦ ਹੀ ਤਲਾਕ ਹੋ ਗਿਆ।
ਏਦਾਂ ਹੋ ਗਿਆ।
ਬੱਚਾ ਉਹ ਵੀ ਚਲਾ ਗਿਆ, ਬੇਟਾ ਇਹਦਾ 6-7 ਸਾਲ ਦਾ।
ਉਹਨਾਂ ਕੋਲ ਹੀ ਉੱਥੇ।
ਹਾਂਜੀ, ਉਹਨਾਂ
ਚਲੋ ਵਾਹਿਗੁਰੂ।
ਬਸ ਫਿਰ ਇਹ ਕਿਸੇ ਕੋਈ ਹਾਮੀ ਭਰੀ ਨਹੀਂ। ਕੋਰਟ 'ਚ ਜਾਂਦੇ ਸੀ, 2-3 ਸਾਲ ਕੇਸ ਚੱਲਦਾ ਰਿਹਾ ਜੀ।
ਹੂੰ
ਪਰ ਉੱਥੇ ਫਿਰ ਸਹੀ ਨਹੀਂ ਸੀ, ਫਿਰ ਡਾਕਟਰ ਨੇ ਵੀ, ਉਹਨੇ ਜੱਜ ਨੇ ਵੀ ਕੋਈ ਵੀ ਅਲਾਉ ਨਹੀਂ ਕੀਤਾ ਇਹਨੂੰ, ਵੀ ਅਸੀਂ ਤੇ ਹੱਕ 'ਚ ਸੀਗੇ ਵੀ ਚਲੋ ਬੱਚਾ ਹੀ ਆ ਜਾਏ ਕਿਸੇ ਤਰ੍ਹਾਂ।
ਹੂੰ
ਪਰ ਉਹ ਵੀ ਫਿਰ ਜਦੋਂ ਇਹਦੀ ਆਪਣੀ ਕੰਡੀਸ਼ਨ ਠੀਕ ਨਹੀਂ ਸੀ ਤੇ ਜੱਜ ਵੀ ਤੁਹਾਨੂੰ ਪਤਾ ਜੀ, ਜਦੋਂ ਆਪ ਹੀ ਨਾ ਫਾਦਰ ਹੀ ਬੋਲੇ ਨਾ ਤੇ ਫਿਰ ਦੂਸਰਿਆਂ ਨੂੰ ਦਿੰਦੇ ਨਹੀਂ।
ਹੂੰ ਹੂੰ। ਚਲੋ
ਮਦਰ ਸੀ ਤਾਂ ਮਦਰ ਨਾਲ ਚਲਾ ਗਿਆ।
ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ। ਕੋਈ ਨਹੀਂ, ਨਹੀਂ ਪਹਿਲਾਂ ਤੂੰ ਖਾਣੀ, ਤੂੰ ਖਾਣੀ ਆ, ਤੂੰ ਖਾਣੀ ਆ, ਪ੍ਰਸ਼ਾਦ ਆ। ਫਟਾਫਟ ਮੂੰਹ ਚ ਪਾ, ਫਟਾਫਟ ਕਰ। ਹਾਂ, ਖਿੱਚ ਦੇ ਕਰਾ ਕੰਮ ਨੂੰ। 1 2 3, ਚੱਲ। ਇੰਨਾ ਕੰਮ ਆ ਯਾਰ। ਪਾਣੀ ਸਾਰਾ ਪੀਣਾ, ਪਾਣੀ ਸਾਰਾ ਪੀਣਾ।
ਪੀਲਾ ਪੀਲਾ ਪਾਣੀ, ਵਾਹਿਗੁਰੂ ਵਾਹਿਗੁਰੂ। ਸਾਰਾ ਪੀਣਾ, ਪਾਣੀ ਦੀ ਘੁੱਟ ਰਹਿ ਗਈ ਇੱਕ, ਪੀਲਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਪੂ ਆਪਣੀ ਧੀ ਨੂੰ ਲੈ ਕੇ ਆਇਆ, ਸਵੇਰ ਦਾ ਅਸੀਂ ਦੇਖ ਰਹੇ ਹਾਂ। ਬਾਪੂ ਵਿਚਾਰਾ ਜਮਾਂ ਹੀ ਸਾਧੂ ਸੁਭਾਅ ਦਾ ਬਾਪੂ, ਸਿੱਧਾ ਬੰਦਾ ਵਿਚਾਰਾ, ਮਿਹਨਤ ਕਰਕੇ ਖਾਣ ਵਾਲਾ ਬੰਦਾ। ਇੱਕੋ ਹੀ ਧੀ ਆ, ਜਵਾਨ ਧੀ, ਨਾ ਤਾਂ ਉਹਨੂੰ ਕੱਪੜਿਆਂ ਪਾਉਣ ਦਾ ਪਤਾ, ਨਾ ਲਾਹੁਣ ਦਾ ਪਤਾ ਲੱਗਦਾ, ਨਾ ਨਹਾਉਣ ਦਾ, ਨਾ ਧੋਣ ਦਾ, ਕੋਈ ਸੋਝੀ ਨਹੀਂ। ਤੇ ਇਹਦੀ ਮੰਮੀ ਵੀ ਹੈ ਨਹੀਂ?
ਮੰਮੀ ਨੂੰ ਆਇਆ ਇਹਨੂੰ, ਇਹਦੀ ਮਾਤਾ ਜਿਹੜੀ ਨਾ 5 ਕੁ ਸਾਲ ਹੋ ਗਏ, 6 ਮਰ ਗਈ।
ਹੂੰ।
ਮਰ ਗਈ ਤੇ ਇਹ ਵਿਚਾਰੀ ਉਦੋਂ ਬਾਅਦ ਮਾਂ ਹੀ ਲੱਭੀ ਜਾਂਦੀ, ਐਬਸੈਂਟ ਹੋ ਗਈ। ਉਹ ਤੇ ਮੇਰੀ ਮੰਮੀ ਆ ਨੂੰ ਭੱਜ ਜਾਂਦੀ, ਕਦੇ ਇਹਨੂੰ ਭੱਜ ਜਾਂਦੀ ਆ। ਇਹ ਜਿਹੜਾ ਹੈਗਾ ਇਹ ਵਿਚਾਰਾ ਨਾ ਤਾਂ ਕਮਾਉਣ ਜੋਗਾ ਹੀ ਹੈ। ਜੇ ਇਹਨੂੰ ਛੱਡ ਕੇ ਜਾਂਦਾ ਤੇ ਇਹਦਾ ਰਾਖਾ ਨਹੀਂ ਰਹਿੰਦਾ ਘਰ ਕੋਈ ਹੋਰ।
ਜੇ ਦਿਹਾੜੀ ਜਾਂਦਾ ਵਾ ਤਾਂ ਫਿਰ ਇਹ ਭੱਜ ਜਾਂਦਾ।
ਤੇ ਇਹ ਭੱਜ ਜਾਂਦੀ ਆ। ਇਹ ਥੋੜੀ ਬਾਰੀ ਨਾਲ ਮਦਦ ਕਰੀਦੀ ਇਸ ਤਰ੍ਹਾਂ ਇੱਕ ਦੋ ਜਣੇ ਹੋਰ ਹੈਗੇ ਸਾਡੇ ਪਿੰਡ ਦੇ, ਕੁਲਦੀਪ ਸਿੰਘ ਆ, ਸਿੰਘ ਡਾਕਟਰ ਆ।
ਹੂੰ। ਫਿਰ ਇਹ ਕਿੱਧਰ ਨੂੰ ਪਿੰਡ ਚ ਨੂੰ ਚਲੇ ਜਾਂਦੀ ਭੈਣ?
ਨਹੀਂ, ਇਸ ਤਰ੍ਹਾਂ ਅੰਮ੍ਰਿਤਸਰ ਨੂੰ ਤੁਰੀ ਜਾਂਦੀ ਮੁੜ ਕੇ ਤੇ ਉੱਥੋਂ ਨਾਂ ਦੱਸ ਦਿੰਦੀ ਥੋੜਾ ਜਿਹਾ ਪਿਓ ਦਾ ਤੇ ਪਿੰਡ ਦਾ ਨਾਂ ਦੱਸ ਦਿੰਦੀ ਇਹਦੇ।
ਅੱਛਾ, ਫਿਰ ਉੱਥੋਂ ਫੜ ਕੇ ਲਿਆਉਣਾ ਪੈਂਦਾ।
ਫਿਰ ਇਸ ਕਰਕੇ ਅਸੀਂ ਅੱਜ ਖੱਜਲ ਖਰਾਬ ਉਹਨਾਂ ਤੁਹਾਡੇ ਕੋਲ ਲਿਆਂਦੀ ਆ ਇੱਥੋਂ। ਤੇ ਕਰੋ ਕਿਰਪਾ ਤੇ ਮਹਾਰਾਜ ਦਾ ਹੱਥ ਪੱਲਾ ਜੋੜੀਏ ਦੇ ਕਰੀਏ ਸੇਵਾ ਪਾਣੀ ਦੀ।
ਹੂੰ।
ਇੰਨੀ ਕੋਈ ਆ ਮਗਰ ਕੋਈ ਇੰਨੀ ਚੀਜ਼ ਵੀ ਘਰ 'ਚ ਖਾਣ ਜੋਗੀ ਨਹੀਂ ਹੈਗੀ। ਇੱਕ ਇੰਨੀ ਮੁੱਠ ਖੰਡ ਦੀ ਵੀ ਘਰ ਨਹੀਂ ਹੈਗੀ ਖਾਣ ਜੋਗੀ, ਨਾ ਆਟਾ।
ਬਾਪੂ ਜੀ ਦਾ ਕੀ ਨਾਮ ਆ?
ਇਹਦਾ ਬਲਵੀਰ ਸਿੰਘ ਹੈ।
ਪਹਿਲਾਂ ਕੀ ਕੰਮ ਕਰਦੇ ਸੀ ਇਹ?
ਬਈ ਇਦਾਂ ਦਿਹਾੜੀ ਦਾ ਭਾਈ ਯਾਰ।
ਦਿਹਾੜੀ ਦਾ ਪੈ।
ਹਾਂ, ਥੋੜਾ ਥੋੜਾ ਇਸ ਤਰ੍ਹਾਂ ਹੀ ਆ।
ਇਹਨਾਂ ਦੇ ਬੱਚੇ ਹੋਰ ਹੈ ਨਹੀਂ ਕੋਈ?
ਉਹਨਾਂ ਦੇ ਬੱਚੇ ਇਹੋ ਗੁੱਡੀ ਕੱਲੀ ਹੈ।
ਇੱਕੋ ਹੀ ਗੁੱਡੀ ਹੈ।
ਹਾਂ, ਤੇ ਮਾਤਾ ਮਰ ਗਈ, ਪੂਰੀ ਹੋ ਗਈ ਤੇ ਪਿਓ ਜਿਹੜਾ ਵੀ ਜ਼ਿਆਦਾ ਬਿਮਾਰ ਹੈ ਉਹ ਵੀ।
ਕੀ ਨਾਂ ਗੁੱਡੀ ਦਾ?
ਇਹਦਾ ਕੀ ਨਾਂ ਹੈ? ਕੁਲਦੀਪ। ਕੁਲਦੀਪ ਕੌਰ।
ਕੁਲਦੀਪ ਕੌਰ।
ਹਾਂ,
ਦੇਖੋ ਕੁਲਦੀਪ ਕੌਰ ਕਿਵੇਂ ਕੁਲਦੀਪੋ, ਤਕੜੀਆਂ ਭਾਈ? ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਸਾਡੀ ਕੁਲਦੀਪ ਨੂੰ। ਤੇ ਇਸ ਧੀ ਰਾਣੀ ਨੇ ਜਿੱਥੇ ਹੁਣ ਆਪਣੇ ਬਾਪ ਨੂੰ ਸੁੱਖ ਦੇਣਾ ਸੀ, ਤੇ ਉੱਥੇ ਅੱਜ ਬਾਪ ਵਿਚਾਰਾ ਇਹਦੇ ਮਗਰ ਮਗਰ ਲੱਭਦਾ ਫਿਰਦਾ ਰਹਿੰਦਾ ਇਹਨੂੰ। ਅਰਦਾਸ ਕਰਿਓ ਇਹ ਸਾਡੀ ਧੀ ਠੀਕ ਹੋ ਕੇ ਤੰਦਰੁਸਤ ਹੋਵੇ, ਚੜ੍ਹਦੀ ਕਲਾ ਵਿੱਚ ਹੋਵੇ।
ਲੰਮੇ ਪਈ ਆ ਤੇ ਇਹਨਾਂ ਕਿਤੇ
ਇਹ ਪੜ੍ਹੀ ਲਿਖੀ ਹੈ ਮਾੜਾ ਮੋਟਾ?
ਥੋੜਾ ਜਲਦੀ ਸਕੂਲੇ ਸਾਈਨ ਸੂਨ ਕਰ ਲੈਂਦੀ ਆ, ਸਾਈਨ ਦਾ ਵੀ ਆਦੇ ਕਰ ਲੈਂਦੀ ਪੂਰੇ।
ਚਲੋ, ਸਾਡੇ ਟੀਮ ਦੇ ਮੈਂਬਰ ਨੇ ਸੁਰ ਸਿੰਘ ਵਾਲੇ ਤੋਂ ਕਮਲਜੀਤ ਸਿੰਘ ਬਾਈ ਜੀ, ਪਰਮਾਤਮਾ ਕਿਰਪਾ ਕਰਨ, ਉਹਨਾਂ ਦਾ ਬੇਟਾ ਬਿਮਾਰ ਨਹੀਂ ਤਾਂ ਅੱਜ ਉਹਨਾਂ ਨੇ ਵੀ ਆਉਣਾ ਸੀ, ਉਹਨਾਂ ਲਈ ਵੀ ਤੰਦਰੁਸਤੀ ਲਈ ਅਰਦਾਸ ਕਰਿਓ ਬੱਚਿਆਂ ਵਾਸਤੇ। ਲੈ ਪੁੱਤ ਦਵਾਈ ਲੈ ਲੈ ਮੇਰੀ ਧੀ, ਖਾ ਦਵਾਈ। ਵਾਹਿਗੁਰੂ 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 ਵਾਹਿਗੁਰੂ। ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ। ਇਦਾਂ ਹੀ ਇਹ ਖਾਲਸਾ ਜੀ ਹੁਣੀ ਸਾਡੇ ਕੋਲ ਆਏ ਨੇ ਵੀਰੇ ਨੂੰ ਲੈ ਕੇ। ਇਹ ਵੀ ਵੀਰਾ ਕਿੱਥੇ ਰਿਹਾ, ਕਿਹੜੇ ਦੇਸ਼ ਬਾਈ?
ਨਹੀਂ ਜੀ, ਇਹ ਗਿਆ ਨਹੀਂ ਗਿਆ, ਇੱਥੇ ਪਿੰਡ ਹੀ ਹੈ, ਪਲੱਸ 2 ਕੀਤੀ ਇਹਨੇ।
ਬਾਬਾ ਜੀ, ਮੈਂ ਤੁਹਾਡੇ ਗਾੜੀ ਹੱਥ ਜੋੜਦਾ, ਤੁਸੀਂ ਸਿਆਣੇ, ਮੈਂ ਤੁਹਾਡੇ ਪੈਰੀਂ ਹੱਥ ਲਾ ਦੇਣਾ, ਮੈਨੂੰ ਮੈਂ ਆਪਣੀ ਸਿਰ ਤੇ ਪੱਗ ਲਾ ਕੇ ਰੱਖ ਦੇਣਾ।
ਅੱਛਾ, ਪਲੱਸ 2 ਕੀਤੀ ਆ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਇਹ ਬੰਦਾ ਮੈਨੂੰ ਧੱਕੇ ਨਾਲ ਲੈ ਕੇ ਆਇਆ ਜੀ, ਮੈਨੂੰ ਕੋਈ ਦੁੱਖ ਨਹੀਂ ਹੈਗਾ, ਮੈਂ ਤੜਫਣ ਦਿਆ ਜੀ, ਮੈਂ ਗੁਰੂ ਘਰੇ ਜਾਂਦਾ, ਮੈਂ ਠੀਕ ਹੈ, ਮੈਨੂੰ ਕੁਛ ਨਹੀਂ ਹੋਇਆ, ਇਹ ਮੈਨੂੰ ਧੱਕੇ ਨਾਲ ਲੈ ਕੇ ਆਇਆ, ਮੈਨੂੰ ਕੋਈ ਦਿਮਾਗੀ ਦੁੱਖ ਨਹੀਂ ਹੈਗਾ।
ਠੀਕ ਆ ਵੀਰੇ,
ਮੈਂ ਗੁਰੂ ਘਰੇ ਜਾਣਾ, ਮੈਂ ਠੀਕ ਹੁੰਨਾ, ਮੈਨੂੰ ਕੋਈ ਦਿਮਾਗੀ ਦੁੱਖ ਨਹੀਂ ਹੈਗਾ, ਮੈਨੂੰ ਕੋਈ ਦੁੱਖ ਨਹੀਂ ਹੈਗਾ।
ਠੀਕ ਹੈ, ਕੋਈ ਨਾ, ਆਰਾਮ ਨਾਲ ਆਪਾਂ ਗੱਲ ਕਰਦੇ ਹਾਂ।
ਮੈਂ ਤੁਹਾਡੇ ਹੱਥ ਜੋੜਦਾ, ਮੈਨੂੰ ਧੱਕਾ ਕਰਦਾ।
ਠੀਕ ਹੈ, ਕੋਈ ਨਾ,
ਮੈਨੂੰ ਕੋਈ ਦੁੱਖ ਨਹੀਂ ਹੈਗਾ, ਮੈਂ ਧੱਕੇ ਨਾਲ ਲੈ ਕੇ ਆਇਆ।
ਕੋਈ ਨਾ, ਮੈਂ
ਉਹ ਸਾਡਾ ਠੀਕ ਹੋ ਗਿਆ ਸੀ, ਉਹ ਅਸੀਂ ਕਿਤੇ ਗਏ, ਸਾਡਾ ਠੀਕ ਹੋ ਗਿਆ, ਸਾਨੂੰ ਕੋਈ ਦੁੱਖ ਨਹੀਂ ਹੈ।
ਮੈਂ ਤੇਰੇ ਨਾਲ ਗੱਲ ਕਰਦਾ ਨਾ ਆਰਾਮ ਨਾਲ। ਇਹ ਕੌਣ ਆ ਬਾਈ?
ਇਹ ਪਤਾ ਨਹੀਂ ਚਾਚਾ ਸਾਡਾ।
ਇਹ ਚਾਚਾ, ਇਹ ਕੌਣ ਆ?
ਇਹ ਡੈਡੀ ਹੈ।
ਡੈਡੀ ਹੈ। ਡੈਡੀ ਦਾ ਕੀ ਨਾਮ ਆ?
ਗੁਰਮੀਤ ਆ।
ਗੁਰਮੀਤ ਸਿੰਘ ਨੀ ਗਾ?
ਸੇਮ ਗਿਆ। ਚਲੋ ਹੁਣ ਜਦੋਂ ਵੀ ਬੰਦਾ ਇਦਾਂ ਕਰੇ, ਹੁਣ ਸਾਨੂੰ ਕੋਈ ਦੁੱਖ ਨਹੀਂ, ਇਹ ਧੱਕੇ ਨਾਲ ਸਾਨੂੰ ਕਦੀ ਇਹ ਧੱਕਾ ਕਦੀ ਕੋਈ ਬੜਾ ਕੁਝ ਸਾਡੇ ਨਾਲ ਕਰਦਾ।
ਤੇਰਾ ਕੀ ਨਾਮ?
ਇਹਨੇ ਸਾਡੇ ਡੰਗਰ ਵੀ, ਇਹ ਘਰ ਵੀ ਸਾਡੇ ਨਾਲ ਇਦਾਂ। ਹਾਂਜੀ।
ਤੇਰਾ ਨਾਮ ਕੀ ਹੈ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ, ਕਿੰਨਾ ਪੜ੍ਹਿਆ?
ਮੈਂ ਕਦੀ ਮੇਰੇ ਨਾਲ, ਹਾਂਜੀ।
ਕਿੰਨਾ ਪੜ੍ਹਿਆ ਤੂੰ?
ਮੈਂ ਪਲੱਸ 2 ਕੀਤੀ, ਬੜਾ ਵਧੀਆ ਕੀਤੀ। ਇਹ ਮੇਰੇ ਨਾਲ ਧੱਕੇ ਨਾਲ, ਪਹਿਲਾਂ ਵੀ ਇਹਨੇ ਮੈਨੂੰ ਧੱਕੇ ਨਾਲ ਦਵਾਈਆਂ ਖਵਾਈਆਂ, ਮੇਰਾ ਲੀਵਰ ਖਾ ਇਹਨੇ ਮੈਨੂੰ ਬਿਮਾਰ ਕੀਤਾ ਪਹਿਲਾਂ।
ਪਲੱਸ 2 ਕਿੱਥੇ ਕੀਤੀ ਸੀ ਤੂੰ?
ਮੈਂ ਚੰਗਾ ਭਲਾ ਰਾਜੀ।
ਪਲੱਸ 2 ਕਿੱਥੇ ਕੀਤੀ ਸੀ ਤੂੰ?
ਪਿੰਡ ਹੀ ਕੀਤੀ ਹੈ ਉਹਦੇ।
ਪਿੰਡ ਤੁਹਾਡੇ 11 12ਵੀਂ ਤੱਕ ਸਕੂਲ ਹੈਗਾ?
ਹਾਂ, ਹਾਂਜੀ ਹੈਗਾ।
ਹੈਗਾ?
ਹਾਂਜੀ ਹੈਗਾ।
ਠੀਕ, ਕੀ ਨਾਮ ਪਿੰਡ ਦਾ ਤੁਹਾਡਾ?
ਡੱਲ ਹੈ।
ਡੱਲ ਪਿੰਡ।
ਡੱਲ ਹੈ। ਹਾਂਜੀ ਬਾਬਾ ਜੀ, ਮੈਂ ਤੁਹਾਡੇ ਹੱਥ ਜੋੜਦਾ।
ਤੇਰੀ ਡੇਟ ਆਫ ਬਰਥ ਕੀ ਹੈ?
ਮੇਰਾ 2002 ਦਾ ਜਨਮ। ਮੈਨੂੰ ਕੋਈ ਦੁੱਖ ਨਹੀਂ ਹੈਗਾ। ਮੈਨੂੰ ਬਾਬੇ ਦਾ ਲਾਰਾ ਲਾ ਕੇ ਲਿਆਇਆ, ਮੈਂ ਕਦੀ ਨਹੀਂ ਆਉਣਾ। ਇਹ ਮੈਨੂੰ ਲਾਰਾ ਲਾ ਕੇ ਲਿਆਇਆ, ਲਾਰਾ ਲਾ ਕੇ ਮੈਨੂੰ ਇੱਥੇ ਲਾਇਆ। ਮੈਨੂੰ ਬੜਾ ਆਂਦਾ ਰਿਹਾ, ਮੈਂ ਕਦੀ ਕਿਤੇ ਨਹੀਂ ਜਾਂਦਾ। ਇਹ ਮੈਨੂੰ ਲਾਰਾ ਲਾ ਕੇ ਬਾਬੇ ਦੇ ਨਾਂ ਤੋਂ ਨਾ ਅਸੀਂ ਬਾਬੇ ਤੇ ਜਾਣਾ ਹੁੰਦਾ, ਅਸੀਂ ਬਾਬੇ ਤੇ ਜਾਣਾ, ਕਿਤੇ ਨਹੀਂ ਖੜਦੇ। ਲਾਰਾ ਲਾ ਕੇ ਲਿਆਇਆ, ਮੈਂ ਉੱਦਾਂ ਕਦੀ ਨਹੀਂ ਆਉਣਾ। ਮੈਨੂੰ ਕੋਈ ਦੁੱਖ ਨਹੀਂ ਹੈਗਾ। ਮੈਂ ਚਲੋ ਬਾਬੇ ਤੇ ਉੱਦਾਂ ਅਸੀਂ ਜਾਂਦੇ ਹਾਂ, ਅਸੀਂ ਅੱਗੇ ਵੀ ਜਾਈਦਾ, ਚਲੋ ਅਸੀਂ ਚੱਲ ਜਾਂਗੇ, ਸਾਨੂੰ ਕੋਈ ਦੁੱਖ ਨਹੀਂ ਹੈਗਾ। ਅਸੀਂ ਵਾਅਦੇ ਨਾਲ ਕਹਿੰਦੇ, ਅਸੀਂ ਝੂਠ ਨਹੀਂ ਬੋਲਦੇ। ਅਸੀਂ ਮੰਨ ਲਾ ਸਹੁੰ ਵੀ ਖਾ ਲੈਂਦੇ ਜੇ ਸਾਨੂੰ ਕੋਈ ਦਿਮਾਗੀ ਦੁੱਖ ਹੈ। ਹੁਣ ਇਹ ਤੋਂ ਵੱਡੀ ਤੇ ਕੋਈ ਗੱਲ ਨਹੀਂ ਹੋ ਸਕਦੀ। ਜੇ ਸਾਨੂੰ ਕੋਈ ਦਿਮਾਗੀ ਦੁੱਖ ਹੈ, ਜੇ ਸਾਨੂੰ ਕੋਈ ਦੁੱਖ
ਕੀ ਦਿੱਕਤ ਆਈ ਤੁਹਾਡੇ ਹਿਸਾਬ ਨਾਲ, ਕੀ ਕਰਦਾ ਪ੍ਰੋਬਲਮ ਹੈ?
ਉਹਨਾਂ 2020 ਦੇ ਵਿੱਚ ਇਹਨੇ ਨਾ ਵੀਡੀਓ ਵੇਖ ਕੇ ਤੇ ਮੈਡੀਟੇਸ਼ਨ ਸ਼ੁਰੂ ਕੀਤੀ ਹੈ। ਉਹ ਇਹਨੇ ਪਤਾ ਨਹੀਂ 2 ਦਿਨ ਕੀਤੀ ਕਿ 4 ਦਿਨ ਕੀਤੀ ਹੈ। ਉਦੋਂ ਬਾਅਦ ਇਹਨੇ ਮੁੜ ਕੇ ਮੈਨੂੰ ਦੱਸਿਆ ਵੀ ਮੈਂ ਡੈਡੀ ਤਾਂ ਮੈਡੀਟੇਸ਼ਨ ਕੀਤੀ ਆ ਤੇ ਮੈਨੂੰ ਨਾ ਘਬਰਾਹਟ ਜਿਹੀ ਹੋਈ ਜਾਂਦੀ ਆ ਤੇ ਦਵਾਈ ਦਵਾਈ ਲਈਏ। ਤੇ ਫਿਰ ਇਸ ਤਰ੍ਹਾਂ ਕਲਰ ਜਿਹਾ ਫੜ ਕੇ ਖਾਈ ਜਾਂਦਾ ਤੇ ਇੱਕ ਸੌਂਦਾ ਵੀ ਨਹੀਂ, ਨੀਂਦ ਨਹੀਂ ਸੀ ਆਉਂਦੀ ਇਹਨੂੰ।
ਮੈਨੂੰ ਬੜੇ ਚਿਰ ਦਾ ਰਾਜੀ ਹੋ ਗਿਆ, ਮੈਂ ਸਿਆਲ ਦਾ ਰਾਜੀ ਹੋ ਗਿਆ, ਗਰਮੀਆਂ ਮੈਂ ਰਾਜੀ, ਮੈਨੂੰ ਕੁਛ ਨਹੀਂ।
ਫਿਰ ਉਹਨੂੰ ਦਵਾਈ ਦਵਾਈ ਤੇ ਥੋੜਾ ਜਿਹਾ ਫਰਕ ਪਿਆ ਇਹਨੂੰ।
ਮੈਨੂੰ ਕੁਛ ਨਹੀਂ
ਤੇ ਫਿਰ ਮੁੜ ਕੇ ਸਹਿ ਸਹਿ ਨਾਲ ਇਸ ਤਰ੍ਹਾਂ ਥੋੜਾ ਜਿਹਾ ਫਰਕ ਪਿਆ।
ਕੋਈ ਮੈਨੂੰ ਗੱਲ ਨਹੀਂ।
ਫਿਰ ਇਹਨੂੰ ਅਸੀਂ ਦਵਾਈ ਹੋਮੋਪੈਥੀ ਦੀ ਖਵਾਈ। ਉਹ ਵੀ ਇਹਨੇ ਨਹੀਂ ਇੰਨੀ ਮੰਨ ਲਓ ਖੁਸ਼ ਹੋ ਕੇ ਖਾਧੀ, ਆਖੀ ਵੀ ਮੈਂ ਠੀਕ ਹੋਣੀ, ਮੈਂ ਦਵਾਈ ਖਾਣੀ। ਬਾਅਦ ਚ ਫਿਰ ਮੰਨ ਲਓ ਦੂਜੀ ਮੈਂ ਆੜੀ ਐਲੋਪੈਥੀ ਵੀ ਖਵਾਈ।
ਬਾਬਾ ਜੀ, ਕੋਈ ਉਹ ਮੇਰਾ
ਉਹ ਵੀ ਇਹਨੇ ਖਾਧੀ ਦੋ ਕੁ ਪੱਤੇ ਤੇ ਆਖੇ ਮੈਨੂੰ ਇਹ ਕਮਜ਼ੋਰ ਕਰਦੀ ਹੈ, ਮੈਨੂੰ ਐ ਕਰਦੀ ਹੈ। ਫਿਰ ਇਹਨੇ ਉਦੋਂ ਬਾਅਦ ਕੋਈ ਦਵਾਈ ਨਹੀਂ, 1.5 ਸਾਲ ਹੋ ਗਿਆ ਹੁਣ ਇਹਨੇ ਕੋਈ ਦਵਾਈ ਨਹੀਂ ਖਾਧੀ। ਤੇ ਪਹਿਲਾਂ ਤਾਂ ਮੇਰੇ ਨਾਲ ਮਾੜਾ ਮੋੜਾ ਪੱਠੇ ਪੁੱਠੇ ਲੈ ਆਉਂਦਾ ਸੀ।
ਇਹਨੇ ਬਾਬਾ ਜੀ ਜਾਣ ਬੁੱਝ ਕੇ ਮੈਂ ਸਾਰੇ ਕੰਮ ਕਰਦਾ, ਇਹਨੇ ਜਾਣ ਬੁੱਝ ਕੇ ਮੈਨੂੰ ਡੰਗਰ ਵੇਚੇ ਆ। ਇਹਦਾ ਕੋਈ ਨਹੀਂ ਸਾਡੇ ਕੋਲ ਆਉਂਦਾ। ਮੈਂ ਕੰਮ ਵੀ ਕਰਦਾ, ਸਾਰੇ ਕੰਮ ਹੀ ਕਰਦਾ, ਕੋਈ ਗੱਲ ਨਹੀਂ।
ਤੇ ਰੋਟੀ ਵੀ ਕੋਈ ਭੁੱਖ ਸੌਂਦਾ ਵੀ ਬੜਾ ਘੱਟ ਆ।
ਹੁਣ ਮੈਂ ਕਿੰਨਾ ਤੁਹਾਨੂੰ ਸੁਣਾਵ ਹੈਂ ਆਹ ਜੀ, ਮੈਂ ਸਹੁੰ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ, ਮੈਨੂੰ ਕੋਈ ਦੁੱਖ ਨਹੀਂ ਹੈਗਾ। ਮੈਂ ਤੁਹਾਨੂੰ ਸਿੱਧੀ ਗੱਲ ਦੱਸੀ, ਉਹ ਕਲਗੀਆਂ ਵਾਲਾ ਵੀ
ਤੇ ਜੇ ਕੋਈ ਆਖੀਏ ਨਾ, ਜੇ ਕੋਈ ਚੀਜ਼ ਫੜਾਈਏ ਵੀ ਆਹ ਲੈ ਪੁੱਤ ਖਾ ਲਾ, ਤੇ ਅੱਗੋਂ ਇਸ ਤਰ੍ਹਾਂ ਫਿਰ
ਮੈਨੂੰ ਕੋਈ ਇਹੋ ਜਿਹਾ ਦੁੱਖ ਨਹੀਂ ਜੀ ਹੈਗਾ। ਗੁਰੂ ਘਰੇ ਮੇਰਾ ਦੁੱਖ ਆ,
ਦਵਾਈ ਨਹੀਂ ਖਾਂਦਾ।
ਡੰਗਰ ਪਸ਼ੂ ਵੇਚਤੇ ਫਿਰ ਸਾਰੇ?
ਜੇ ਮੇਰਾ ਹੱਲ ਉਹਨੇ
ਉਹ ਫਿਰ ਮੰਨ ਲਓ ਜਦੋਂ ਇਹ ਨਹੀਂ ਕਰਦਾ ਫਿਰ ਇੱਥੇ
ਜਾਂ ਬਾਬੇ ਦੇ ਚੱਲ ਜੂ, ਮੈਂ ਕਿਤੇ ਮੈਨੂੰ ਇਹੋ ਜਿਹਾ ਕੋਈ ਦੁੱਖ ਨਹੀਂ।
ਉਹ ਮੈਂ ਕਿਹੜਾ ਕੌਣ ਉੱਥੇ।
ਜੇ ਬਾਬੇ ਦੇ ਚੱਲ ਜੂ, ਗੁਰੂ ਘਰੇ ਚੱਲ ਜੂ, ਮੈਂ ਆਪਣਾ ਚੱਲ ਜੂ, ਮੈਂ ਸਹੁੰ ਖਾ ਕੇ ਚੱਲ ਜਾ, ਮੈਨੂੰ ਇਹੋ ਜਿਹੀ ਦਵਾਈਆਂ ਦਾ ਕੋਈ ਦੁੱਖ ਨਹੀਂ।
ਇੱਕ ਹੱਥ ਨੇ ਕੀਤਾ ਤੇ ਇੱਕ ਹੱਥ ਨਾਲ ਹੀ ਰੋਟੀ ਖਾਂਦਾ, ਇੱਕ ਹੱਥ ਨਾਲ ਸਾਰਾ ਕੁਝ ਕਰਦਾ।
ਕਿਤੇ ਇਹੋ ਜਿਹਾ ਉਹ ਬਾਬਾ ਜੀ, ਇਹ ਸਾਡੀ ਅਸੀਂ ਨਹੀਂ ਉਹ ਦਵਾਈ ਵਾਲਾ ਨਹੀਂ ਕੋਈ ਵੀ ਹੈਗਾ। ਉਹ ਗੁਰੂ ਘਰੇ ਜਾਵਾਂਗੇ ਆਪੇ ਸਹੀ ਹੋ ਜਾਊਗਾ, ਸਾਨੂੰ ਮੰਨ ਲਓ ਕੋਈ ਗੱਲ ਨਹੀਂ ਹੈਗੀ, ਪਰ ਦਵਾਈ ਵਾਲਾ ਕੋਈ ਦੁੱਖ ਨਹੀਂ ਹੈਗਾ। ਸਾਨੂੰ ਨਾ ਦਿਮਾਗੀ ਦੁੱਖ, ਡਾਕਟਰੀ ਦੁੱਖ ਸਾਨੂੰ ਕੋਈ ਨਹੀਂ ਹੈਗਾ।
ਕਦੀ ਹੱਥ ਧੋਣ ਡਿਆ ਪੈਂਦਾ, ਹੱਥ ਧੋਣ ਤੋਂ ਢਾਇਆ ਤੇ ਹੁਣ ਇਹ ਨਾ
ਸਾਨੂੰ ਅਸੀਂ ਬਾਬੇ ਦੇ ਜਾਂਦੇ ਜਾਂ ਗੁਰੂ ਤੋਂ ਜਾਂਦੇ ਆ, ਸਾਨੂੰ ਹੋਰ ਕੋਈ ਦੁੱਖ ਨਹੀਂ ਹੈਗਾ।
ਇਹ ਗੁਰੂ ਦਾ ਲੰਗਰ ਹੀ ਆ।
ਪਰ ਗੁਰਦੁਆਰੇ ਜਾਣਾ, ਦਵਾਈ ਖਾਣਾ ਹੋਰ ਗੱਲ ਹੁੰਦੀ ਆ ਨਾ ਆਪਾਂ।
ਇਹ ਦਵਾਈ ਨਹੀਂ ਹੈਗੀ, ਇਹ ਦਵਾਈਆਂ ਦਾ ਲੰਗਰ ਆ।
ਲੈ ਚਲੋ ਯਾਰ, ਅਸੀਂ ਉੱਥੇ ਸਾਨੂੰ ਠੀਕ ਬਾਬਾ ਜੀ, ਅਸੀਂ ਹੱਥ ਜੋੜਦੇ ਹਾਂ, ਅਸੀਂ ਠੀਕ, ਸਾਨੂੰ ਕੁਝ ਨਹੀਂ ਹੋਇਆ। ਅਸੀਂ ਕਹਿੰਦੇ ਨਹੀਂ, ਅਸੀਂ ਰਮਾਨ ਨਾਲ ਬੈਠੇ ਆ, ਇਹ ਸਾਨੂੰ ਧੱਕੇ ਨਾਲ ਲੈ ਗਿਆ, ਅਸੀਂ ਸਹੁੰ ਖਾਂਦੇ ਆ ਸਾਨੂੰ ਕੁਝ ਨਹੀਂ ਹੋਇਆ।
ਯਾਨੀ ਕਿ ਉਹ ਮੈਡੀਟੇਸ਼ਨ ਕਰਨ ਤੋਂ ਬਾਅਦ ਹੀ ਇਦਾਂ ਤੁਹਾਨੂੰ ਲੱਗਦਾ ਹੋਇਆ ਹੈ।
ਹਾਂ, ਉਦੋਂ ਤੋਂ ਬਾਅਦ, ਪਹਿਲਾਂ ਬਹੁਤ ਸਹੀ, ਪਹਿਲਾਂ ਨਹੀਂ, ਪਹਿਲਾਂ ਖੇਡਦਾ ਖੂਡਦਾ ਹੁੰਦਾ ਸੀ।
ਪਹਿਲਾਂ ਠੀਕ ਬੱਚਿਆਂ ਨਾਲ ਖੇਡਦਾ ਜਿੱਦਾਂ ਮਤਲਬ ਕਿ
ਚਲੋ ਉਸ ਤਰ੍ਹਾਂ ਵੈਸੇ ਥੋੜਾ ਬਲਾ ਵੱਲੋਂ ਵੀ ਕੁੰਦਾ ਕੰਦਾ ਘੱਟ ਹੁੰਦਾ, ਜ਼ਿਆਦਾ ਨਹੀਂ ਨਾ, ਪਰ ਆਪਦੇ ਜਿਹੜੇ ਜਿੰਨੇ ਕੁ ਦੋਸਤ ਦੋ ਚਾਰ ਉਹਨਾਂ ਨਾਲ ਕਰਦਾ ਹੈ।
ਉਹ ਨਹੀਂ ਬਾਬਾ ਜੀ, ਲੈ ਚਲੋ ਅਸੀਂ ਕੀਤਾ, ਅਸੀਂ ਬਾਬਾ ਜੀ ਮੇਰੀ ਗੱਲ ਸੁਣੋ, ਅਸੀਂ
ਉਦੋਂ ਬਾਅਦ ਫਿਰ ਇਹ
ਬਾਬੇ ਤੋਂ ਗਏ, ਉਹਨਾਂ ਸਾਨੂੰ ਆਪ ਆਖਿਆ ਤੁਸੀਂ ਇਹ ਕਿੰਨੀ ਸਾਡੀ ਮੇਰੀ ਬੇਇੱਜ਼ਤੀ
ਉਹਨਾਂ ਦੇ ਵੀ ਮਤਲਬ ਕਿ ਜਿਹੜਾ ਛੱਡ ਹੀ ਗਿਆ ਹੈ।
ਹੁਣ ਤੇ ਸਾਡੇ ਨੂੰ
ਗੁਨਾਹਗਾਰ ਮੈਨੂੰ ਕਰਾਉਂਦਿਆ ਵਾ, ਇਹ ਬੰਦਾ ਬੜਾ ਗੁਨਾਹਗਾਰ ਕਰਾਉਂਦਿਆ ਵਾ।
ਕੁੰਦਾ ਨਹੀਂ ਕਿਸੇ ਨਾਲ ਵੀ ਜੀ ਹੁਣ ਇਹ ਸਾਰੀ ਦਿਹਾੜੀ ਚੁੱਪ।
ਲੈ ਕੂਨ ਦਾ ਨਹੀਂ ਬਾਬਾ ਜੀ, ਕੋਈ ਗੱਲ ਨਹੀਂ ਹੈਗੀ।
ਹੁਣ ਵੇਖੋ ਕਿੰਨੀਆਂ ਗੱਲਾਂ ਕਰਦਾ ਨਾ, ਉਸ ਤਰ੍ਹਾਂ ਕੁਝ ਨਹੀਂ ਕਰਦਾ।
ਆਪਣਾ ਸੁਭਾਅ ਆ, ਆਪਣਾ ਬੰਦੇ ਦਾ ਸੁਭਾਅ, ਇਹ ਆਪਣਾ ਸੁਭਾਅ ਆ, ਕੋਈ ਉਹਨੂੰ ਚੰਗਾ ਲੱਗਦਾ, ਜਿਹੜੇ ਮਾਂ ਸਾਨੂੰ ਅਸੀਂ ਉਹਨਾਂ ਉਹਦੇ ਨਾਲ ਟੂਣਾ, ਉਹ ਸਾਨੂੰ ਚੰਗੀ ਉਹਦੇ ਨਾਲ ਟੂ ਲਈਦਾ, ਕੋਈ ਯਾਰ ਦੋਸਤ ਉਹਦੇ ਨਾਲ ਟੂ ਲਈਦਾ। ਅਸੀਂ ਸਾਡਾ ਸੁਭਾਅ ਆ, ਅਸੀਂ ਇਹਦੇ ਨਾਲ ਨਹੀਂ ਮਤਲਬ ਟੂਈਦਾ। ਇਹ ਸੁਭਾਅ ਇਹਨਾਂ ਦਾ ਗਰਮ ਹੈ, ਤਾਂ ਨਹੀਂ ਟੂਈਦਾ, ਕੋਈ ਵੀ ਨਹੀਂ ਟੂੰਦਾ ਹਨਾ। ਅਸੀਂ ਮਾਂ ਨਾਲ ਟੂਈਦਾ, ਸਾਰਿਆਂ ਨਾਲ ਟੂਈਦਾ, ਇਹਨਾਂ ਇਕੱਲੇ ਨਾਲ ਨਹੀਂ ਟੂਈਦਾ। ਇਹਨਾਂ ਸੁਭਾਅ ਗਰਮ, ਜਦੋਂ ਇੱਦਾਂ ਨੂੰ ਸਤਾਉਂਦੇ ਆ ਫਿਰ ਸਾਡਾ ਜੀਅ ਨਹੀਂ ਕਰਦਾ।
ਮਾਂ ਨੂੰ ਵੀ ਬੜਾ ਕੁਝ ਬੋਲਦਾ, ਜਦੋਂ ਕੋਈ ਚੀਜ਼ ਦਿੰਦੀ ਹੈ ਨਾ, ਉਹ ਖਾਣ ਨੂੰ ਚੀਜ਼ ਦਿੰਦੀ ਤੇ ਫਿਰ ਇਹ ਅੱਗੋਂ ਬੋਲਦਾ ਉਹਨੂੰ ਬੜਾ ਕੁਝ।
ਬੱਚਿਆਂ 'ਚ ਯਾਰ, ਬੱਚਿਆਂ ਬਾਬਾ ਜੀ ਲੜਾਈ ਘਰਾਂ ਹੁੰਦੀ ਰਹਿੰਦੀ ਆ, ਆਪਾਂ ਹੱਸੀਆਂ ਖੇਡੀਆਂ ਕਰਦੇ ਰਹਿੰਦੇ ਆ, ਕੋਈ ਕਈ ਵੇਲੇ ਉਹ ਵੀ ਮਤਲਬ ਹੋ ਜਾਂਦਾ, ਇੱਦਾਂ ਹੀ ਕੰਮ ਚੱਲਦੇ ਰਹਿੰਦੇ ਆ। ਛੋਟੀ ਛੋਟੀਆਂ ਗੱਲਾਂ ਤੋਂ ਥੋੜ੍ਹੀ ਆਪਾਂ ਦਵਾਈਆਂ ਖਾ ਸਕਦੇ ਆ।
ਤੋੜ ਭੰਨ ਵੀ ਕੀਤੀ ਇਹਨੇ
ਉਹਦੇ ਬੱਚੇ ਆ ਹੱਸਦੇ ਖੇਡਦੇ, ਉਹਦੇ ਲੜ ਵੀ ਪੈਂਦੇ, ਫਿਰ ਇਕੱਠੇ ਹੋ ਜਾਂਦੇ। ਅਸੀਂ ਲੜ ਪੈਂਦੇ ਫਿਰ ਇਕੱਠੇ ਹੋ, ਉਹਦੇ ਇੱਦਾਂ ਕੰਮ ਵੱਡੇ ਵੀ ਕਰਦੇ ਹੀ ਇੱਦਾਂ। ਕੋਈ ਬਾਬਾ ਜੀ ਮੈਂ ਗੱਲ ਨਹੀਂ ਹੈਗੀ, ਮੈਂ ਸਹੁੰ ਖਾਨਾ, ਮੈਨੂੰ ਧੱਕੇ ਨਾਲ ਲੈ ਕੇ ਆਇਆ
ਬਾਹਰ ਕਿਸੇ ਨਾਲ ਨਹੀਂ ਇਹਦੀ ਦੋਸਤੀ, ਕਿਸੇ ਨਾਲ ਨਹੀਂ ਹੈਗੀ।
ਬਾਬਾ ਜੀ। ਦੋਸਤੀ ਸਾਰਾ ਕੁਝ ਹੈਗਾ।
ਤੇਰਾ ਛੋਟਾ ਨਾਮ ਕੀ ਹੈ ਵੀਰੇ?
ਅੰਮ੍ਰਿਤਪਾਲ ਸਿੰਘ ਜੀ।
ਸਾਰਾ ਅਮਰਤ ਘਰੇ ਅਮਰਤ ਅਮਰਤ ਕਹਿੰਦੇ ਆ?
ਹਾਂਜੀ, ਅੰਮ੍ਰਿਤ ਕਹਿੰਦੇ।
ਹਾਂ
ਅਮਰਤ ਵੀਰੇ ਬਹਿ ਜਾ ਫਿਰ, ਭੇਜ ਦੇਣਾ ਹੁਣ ਤੈਨੂੰ, ਬਹਿ ਜਾ ਬਹਿ ਜਾ।
ਹਾਂਜੀ, ਭੇਜ ਦਿਓ, ਮੈਂ ਹੱਥ ਜੋੜਦਾ ਤੁਹਾਡੇ ਅੱਗੇ।
ਠੀਕ ਆ ਅਮਰਤ ਵੀਰੇ, ਬੈਠ।
ਮੈਂ ਕੀ ਹੁਣ ਮੈਂ ਤੁਹਾਨੂੰ ਆਖਾਂ, ਇਹਦਾ ਨਾ ਮਦਦ ਕਰੋ, ਮੈਨੂੰ ਕੋਈ ਦੁੱਖ ਨਹੀਂ, ਮੈਂ ਸਹੁੰ ਖਾ ਕੇ ਕਹਿੰਦਾ ਮੈਨੂੰ ਕੋਈ ਦੁੱਖ ਨਹੀਂ।
ਠੀਕ ਆ ਅਮਰਤ ਵੀਰੇ, ਠੀਕ, ਭੇਜ ਦੇਣਾ।
ਮੈਂ ਸਿੱਧੀ ਗੱਲ, ਮੈਨੂੰ ਦਵਾਈ ਵਾਲਾ ਕੋਈ ਇਹੋ ਜਿਹਾ ਦੁੱਖ ਨਹੀਂ।
ਠੀਕ ਆ ਬਾਈ, ਠੀਕ।
ਕੋਈ ਦਵਾਈ ਦੁੱਖ ਕੋਈ ਨਹੀਂ ਹੈ।
ਵੀਰੇ ਵਿਟਾਮਿਨ ਸੀ, ਮਲਟੀ ਵਿਟਾਮਿਨ ਜਿਹੜੇ ਲਿਖਿਆ ਡਾਕਟਰ ਨੇ ਉਹੀ ਦਿੱਤੇ ਆ ਵੀਰੇ।
ਚੰਗੀ ਹੈ ਨਾ ਕੋਈ?
ਹਾਂ ਹਾਂ
ਹੈਂ, ਚੰਗੀ ਹੈ ਨਾ ਵਧੀਆ
ਪੀਲਾ ਪੁੱਤ ਪਾਣੀ, ਪਾਣੀ ਪੀ ਲਾ।
ਹਾਂ ਹਾਂ ਚੱਲਦੀ ਹੈ।
ਕਹਿੰਦੇ ਵਿਟਾਮਿਨ ਦੀ
ਮਲਟੀ ਵਿਟਾਮਿਨ ਅਤੇ ਮਿਨਰਲਸ ਨੇ, ਖਾ ਲਾ ਵੀਰੇ, ਪੀ ਲੈ ਪਾਣੀ।
ਚੰਗੀ ਹੈ ਨਾ, ਕੋਈ ਉਹ ਨਹੀਂ ਨੁਕਸਾਨ ਤਾਂ ਨਾ ਕਰੇ ਬਾਅਦ ਜਾ ਕੇ ਯਾਰ, ਫੇਰ ਤੁਹਾਨੂੰ ਪੁੱਛਣਾ ਵੀ ਠਰੂ।
ਹਾਂ ਹਾਂ, ਪੂਰੀ ਚੰਗੀ ਹੈ, ਪੂਰੀ ਚੰਗੀ ਹੈ। ਹਾਂ, ਨਹੀਂ ਨਹੀਂ, ਕੋਈ ਨੁਕਸਾਨ ਕੋਈ ਨਾ ਵੀਰੇ, ਕੋਈ ਨਾ, ਕੋਈ ਨਾ, ਨਹੀਂ ਪਾਣੀ ਪੀ ਲੈ।
ਸਿੰਘ।
ਰਣਜੋਤ ਸਿੰਘ, ਪੜ੍ਹਦਾ ਮੈਂ ਤੂੰ ਕਿਹੜੀ ਕਲਾਸ 'ਚ?
ਨਹੀਂ, ਸਟੱਡੀ ਛੱਡੀ ਹੋਈ ਹੈ।
ਕਾਹਤੋਂ ਯਾਰ ਛੱਡਤੀ ਰਣਜੋਤ?
ਸਕੂਲ ਬੰਦ ਹੋਏ ਪਏ ਆ ਨਾ।
ਨਹੀਂ, ਸਕੂਲ ਤਾਂ ਮਹੀਨੇ ਵਾਸਤੇ ਬੰਦ ਹੁੰਦੇ ਆ ਸਾਰੀ ਲਾਈਫ।
ਵੈਸੇ ਹੀ ਨਹੀਂ ਗਿਆ।
ਕਿੰਨੀ ਕਲਾਸ ਤੱਕ ਪੜ੍ਹਿਆ ਤੂੰ?
ਬੁਲਾਇਆ ਨਹੀਂ ਉਹਨਾਂ ਨੇ।
ਕਿੰਨੀ ਕਲਾਸ ਤੱਕ ਪੜ੍ਹਿਆ ਤੂੰ?
9th।
9th class ਤੱਕ ਪੜ੍ਹਿਆ?
ਇਹ।
8ਵੀਂ ਤੱਕ ਪੜ੍ਹਿਆ। ਹੁਣ ਅੱਗੇ ਤੇਰਾ ਪੜ੍ਹਨ ਨੂੰ ਜੀ ਨਹੀਂ ਕਰਦਾ?
ਕਰਦਾ, ਪੜ੍ਹ ਲਿਆ ਕਰਾਂਗਾ।
ਫਿਰ ਪੜ੍ਹੇਗਾ ਨਾ ਗਾ?
ਬੜੀ ਤੇ ਇਹਦੇ ਪਾਪਾ ਵੀ ਬਹੁਤ ਪੀਂਦੇ ਨੇ, ਕੋਈ ਹੈ ਨਹੀਂ ਸਾਧਨ, ਕੰਮ ਕੁੰਮ ਵੀ ਨਹੀਂ ਹੈ, ਬਹੁਤ ਪੀਂਦੇ।
ਉਹ ਸ਼ਰਾਬ ਪੀਂਦੇ ਜ਼ਿਆਦਾ। ਬੱਚੇ ਕਿੰਨੇ ਤੁਹਾਡੇ? ਇਹੀ ਬੇਟਾ। ਤੇ ਰਣਜੋਤ ਸਿੰਘ, ਤੂੰ ਆਪਣੀ ਮੰਮੀ ਦੀ ਸਪੋਰਟ ਨਹੀਂ ਕਰਨੀ? ਪਾਪਾ ਵੀ ਤੇਰੇ ਸ਼ਰਾਬ ਪੀ ਕੇ ਲੜਦੇ ਆ ਘਰੇ, ਤੇ ਤੇਰੇ ਤੇ ਦਾ ਸਪੋਰਟ ਮੰਮੀ ਨੂੰ ਆਸ ਆ ਸਾਰੀ।
ਮਾਰਦਾ ਬਹੁਤ ਹੈ, ਚਾਕੂ ਵੀ ਮਾਰਦਾ, ਕਈ ਵਾਰ ਚੀਜ਼ਾਂ ਵੀ, ਪਾਪਾ ਨੂੰ ਬਹੁਤ ਮਾਰਦਾ ਹੈ,
ਆਪਦੇ ਪਾਪਾ ਨੂੰ ਵੀ ਮਾਰਦਾ ਹੈ? ਹੈ ਰਣਜੋਤ?
ਮਾਰਦਾ ਬਹੁਤ ਮਾਰਦਾ ਹੈ।
ਸੌਰੀ ਕਰ, ਚਲੋ ਕੰਨ ਫੜ ਦੋਨੇ, ਕਿ ਸੌਰੀ ਮੰਮਾ ਕਹਿ ਦੇ ਕੇ ਹੱਥ ਅੱਗੇ ਕਰ, ਹੱਥ ਖੋਲ।
ਆਂਦਾ ਨਹੀਂ, ਅਸੀਂ ਬਹਾਨੇ ਤੇ ਲਿਆਇਆ ਵੀ ਅਸੀਂ ਬੜੇ ਪਾਰਕ ਜਾਣਾ ਵੀਰੇ ਥੋੜਾ। ਮੈਂ ਕਿਹਾ ਚੱਲ ਇੱਥੇ ਦਵਾਈ ਖਾਂਦਾ ਨਹੀਂ, ਥੋੜਾ ਟਾਈਮ ਰੱਖ ਲਓ।
ਨਹੀਂ।
ਮੰਮਾ ਨੂੰ ਸੌਰੀ ਨਹੀਂ ਕਹਿ ਸਕਦਾ ਤੂੰ? ਚੱਲ ਸੌਰੀ ਕਹਿ ਮੰਮਾ ਨੂੰ, ਕਹਿ ਦੇ ਸੌਰੀ।
ਸੌਰੀ।
ਹੱਥ ਫੜ, ਹੱਥ ਕਰ, ਕੰਨ ਫੜ ਆਪਦੇ ਦੋਨੇ, ਦੋਨੇ ਕੰਨ ਫੜ ਕੇ, ਦੋਨੇ ਕੰਨ ਫੜ ਕੇ, ਏਦਾਂ ਕੰਨ ਫੜ ਕੇ ਕਹਿ ਸੌਰੀ ਮੰਮਾ।
ਸੌਰੀ।
ਬਹੁਤ 40 ਕਿਲੋ ਵਜਨ ਸੀਗਾ, ਘਰੋਂ ਬਾਹਰ ਨਿਕਲਦਾ ਨਹੀਂ।
ਨਹੀਂ ਜਾਣਾ, ਨਹੀਂ ਜਾਣਾ।
5 ਸਾਲ ਹੋ ਗਏ, ਨਹੀਂ ਨਿਕਲਦਾ ਘਰੋਂ ਬਾਹਰ।
ਅੰਦਰ ਹੀ ਬੈਠਾ ਰਹਿੰਦਾ।
2019 ਤੋਂ ਲਾ ਲਓ, ਅੱਜ 25 ਹੋ ਗਈ।
ਜਾਣਾ ਤਾਂ ਨਾ।
40 ਕਿਲੋ ਵਜਨ ਸੀ, ਦੇਖੋ ਵਜਨ ਵੱਧ ਗਿਆ ਸੀ।
ਹੂੰ ਹੂੰ
ਹੁਣ ਦੇਖੋ ਪੀਲੀਆ ਹੋ ਕੇ ਹਟਿਆ, ਬੜਾ ਔਖਾ ਕਰਾਇਆ। ਥੋੜਾ ਪੇਟ 'ਚ ਪਾਣੀ ਵੀ ਭਰ ਗਿਆ ਸੀ ਹਲਕਾ ਜਿਹਾ।
ਹੂੰ
ਬਾਹਰ ਨੀਚੇ ਜੋ ਦੇਖੋ ਲੀਵਰ ਦਾ ਕੋਈ ਹੈ ਨਹੀਂ ਜਿਵੇਂ ਇਲਾਜ ਦਾ ਕੁਛ ਥੋੜਾ ਕਿਵੇਂ ਸੁੱਧ ਬੁੱਧ ਹੁੰਦੀ ਨਹੀਂ।
ਹੂੰ
ਆਹੋ, ਕਮਰੇ 'ਚ ਬੈਠਾ ਰਹਿੰਦਾ ਹੈ, ਦਵਾਈ ਨਹੀਂ ਖਾਂਦਾ
ਮਨਾ ਤਾਂ ਕੀਤਾ ਸੀ ਨਹੀਂ ਦਵਾਈ ਵਾਸਤੇ।
ਕੁਛ ਬਹੁਤ ਆਏ।
ਕੀ ਕਰਦਾ? ਗੇਮ ਗੂਮ ਖੇਡਦਾ ਰਹਿੰਦਾ?
ਹਾਂਜੀ, ਇਹ ਲੋਕਡਾਊਨ ਵਿੱਚ ਹੋਇਆ 2019 ਚ। 2019 ਚ ਲੋਕਡਾਊਨ ਨਹੀਂ ਸੀ, ਉਹਦੇ ਚ ਹੀ ਹੋਇਆ।
ਉਹਦੇ ਚ ਹੋਇਆ। ਨਹੀਂ, ਫੋਨ ਘਰੇ ਕੀ ਕਰਦਾ ਬੈਠਾ?
ਹਾਂਜੀ।
ਗੇਮ ਖੇਡਦਾ ਫੋਨ ਤੇ,
ਨਾ, ਕੁਛ ਨਹੀਂ ਕੱਲਾ, ਬਸ ਮੈਂਟਲੀ ਗੱਲਾਂ ਕਰੇਗਾ,
ਬਾਹਰ ਤਾਂ ਜਾਣਾ, ਕਦੋਂ ਮੈਂਟਲੀ ਗੱਲਾਂ ਕਰਦਾ, ਝੂਠ
ਟੀਵੀ ਦੇਖਦਾ ਜਾਂ ਕੀ ਕਰਦਾ?
ਕੁਛ ਨਹੀਂ ਕਰਦਾ, ਟੀਵੀ ਵੀ ਨਹੀਂ ਦੇਖਦਾ।
ਬੋਲੀ ਜਾਂਦੀ ਹੈ। ਦੇਖਦਾ
ਕੀ ਕਰਦਾ ਫਿਰ?
ਬਸ ਬੈਠਾ ਰਹਿੰਦਾ ਕਮਰੇ 'ਚ,
ਤਾਂ ਹੁੰਨਾ। ਝੂਠੀ ਹੈ।
ਕੋਈ ਕੰਮ ਨਹੀਂ ਕਰਦਾ, ਕੁਛ ਨਹੀਂ ਕਰਦਾ।
ਨਾ ਬੋਲੇ, ਝੂਠੀ, ਝੂਠ ਕਿਉਂ ਬੋਲ ਰਹੀ ਸੀ?
ਇਹਦਾ ਫਿਊਚਰ ਖਰਾਬ ਹੋ ਰਿਹਾ। ਪਾਪਾ ਵੀ ਇਹਦੇ ਬੜੇ ਪੀਂਦੇ ਨੇ, ਕੋਈ ਹੈ ਨਹੀਂ ਪਿੱਛੋਂ, ਰਿਸ਼ਤੇਦਾਰ ਵੀ ਮਦਦ ਨਹੀਂ ਕਰਦੇ। 5 ਸਾਲ ਹੋ ਗਏ, ਹੁਣ ਵਜਨ ਬਹੁਤ ਵੱਧ ਗਿਆ ਸੀ।
ਇਹਦੇ ਪਾਪਾ ਨਹੀਂ ਨਾਲ ਆਏ?
ਮੈਂ ਤਾਂ ਨਹੀਂ ਲਈ, ਮੈਂ ਕਿਹਾ ਪਹਿਲੇ ਤੁਹਾਡੇ ਨਾਲ ਗੱਲ ਕਰ ਲਾਂ।
ਨਹੀਂ ਹੈ, ਨਹੀਂ।
ਤਾਂ
ਸਕੂਲ ਕਿਉਂ ਕਿਹਾ ਸੀ?
ਬਹੁਤ ਔਖੇ ਹਾਂ ਜਿਹਨੇ ਚਲੋ।
ਪਾਪਾ ਤੇ ਵੀ ਹੱਥ ਚੱਕਦਾ ਆਪਦੇ ਤੇ, ਤੁਹਾਡੇ ਤੇ ਵੀ ਚੱਕਦਾ?
ਹਾਂਜੀ, ਇੱਟਾਂ ਵੀ ਕਈ ਵਾਰ ਚੱਕਦਾ, ਚਾਕੂ ਕਿੰਨੀ ਵੈਸੇ ਕਿੰਨੀ ਵਾਰ ਮਾਰੇ ਸੀ।
ਆ ਚਾਕੂ ਮਾਰਿਆ ਤੇਰੇ?
ਹਾਂਜੀ, ਇੱਥੇ ਤਾਂ ਹੋ ਕੇ ਬਚਾਓ ਕਰਨੇ, ਘਰੋਂ ਬਾਹਰ ਕੱਢ ਲੈਂਦਾ ਹੈ, ਤੇ ਫਿਰ ਕਿੱਥੇ ਜਾਈਏ?
ਆ ਕੀ ਕੀਤਾ?
ਕਦੇ ਚਾਕੂ ਮਾਰਦਾ, ਕਦੇ ਇੱਟਾਂ ਪੱਥਰ, ਜੋ ਵੀ ਆਏ ਹੱਥ 'ਚ ਘਰੋਂ ਬਾਹਰ ਕੱਢ ਲੈਂਦੇ। ਰਾਤ 1-1 ਵਜੇ ਤੱਕ ਅਸੀਂ ਬਾਹਰ ਬੈਠੇ ਹਾਂ।
ਦਿੱਲੀ ਕਿਹੜੇ ਮਹੱਲੇ 'ਚ ਰਹਿੰਦੇ ਹੋ?
ਜਾਂ ਪਟਿਆਲਾ।
ਪਟਿਆਲੇ ਕਿੱਥੇ ਰਹਿੰਦੇ ਹੋ?
ਅਸੀਂ ਪਹਿਲੇ ਜੱਟਾਂ ਲਈ ਚੌਂਤਰੇ ਸੀ, ਕਾਲੀ ਮਾਤਾ ਨਾਲ ਤੁਹਾਡੇ ਵੀਡੀਓ ਬਹੁਤ ਦੇਖੇ ਬੋਲੇ। ਫਿਰ ਅਸੀਂ ਥੋੜਾ ਮਕਾਨ ਜਿਵੇਂ ਹਿੱਸਾ ਮਿਲ ਗਿਆ ਨਾ ਸਹੁਰਿਆਂ ਵੱਲੋਂ, ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਸੀ ਅਸੀਂ ਤੁਹਾਡੇ ਨਾਲ ਖੜੇ ਹਾਂ, ਛੋਟਾ ਜਿਹਾ ਮਕਾਨ ਲੈ ਕੇ ਦਿੱਤਾ ਸੀ। ਫਿਰ ਉਹ ਵੀ ਆਪਣੀ ਗੱਲਾਂ ਤੋਂ ਮੁੱਕਰ ਗਏ।
ਕੋਈ ਨਾ ਮੇਰੀ ਭੈਣ, ਕੋਈ ਅਸੀਂ ਤੇਰੇ ਨਾਲ ਆ, ਤੇਰੇ ਭਰਾ ਵਾਂ। ਇਹਨੂੰ ਆਪਾਂ ਜੇ ਇੱਥੇ ਐਡਮਿਟ
ਪਾਣੀ ਤੋਂ ਵੀ ਮੈਨੂੰ ਬੜਾ ਔਖਾ ਕਰਤਾ।
ਨਾ ਕਰ, ਕਿਉਂ ਹੋਈ ਜਾਂਦੀ ਹੈ?
ਤੂੰ ਮਾਰਦਾ ਕਾਹਤੋਂ ਮੰਮੀ ਦੇ? ਸੌਰੀ ਕਰ।
ਕਿ ਸਾਰੇ ਮੈਂ ਕਿਹਾ ਚਲੋ ਇਹ ਠੀਕ ਹੋ ਜਾਵੇ, ਇਹਦੇ ਪਾਪਾ ਦੀ ਵੀ ਹਾਲਾਤ ਬਹੁਤ ਮਾੜੇ ਨੇ। ਉਹਦੇ ਸਰੀਰ ਦੀ ਇਨਫੈਕਸ਼ਨ ਹੋਈ ਪਈ, ਉਹ ਵੀ ਪਹਿਲੇ ਨਸ਼ੇ ਕਰਦਾ ਸੀ, ਅਫੀਮ ਵਗੈਰਾ ਖਾਂਦਾ ਸੀ, ਉਹਦੇ ਕਰਕੇ ਉਹਦਾ ਸਰੀਰ ਬੜਾ ਡਾਊਨ ਹੋਇਆ ਪਿਆ। ਮੈਂ ਕਹਿੰਦੀ ਚੱਲੇ ਆਪਣੇ ਫਿਊਚਰ ਲਈ ਠੀਕ ਹੋ ਜਾਵੇ।
ਰਣਜੋਤ, ਸੌਰੀ ਮੰਨਦਾ ਨਾ?
ਹਾਂ।
ਇੱਥੇ ਰੁਕਣਾ ਹੁਣ ਮੇਰੇ ਕੋਲੇ ਤੂੰ।
ਨਹੀਂ।
ਐਡਮਿਟ ਹੋਣਾ ਇੱਥੇ ਤੂੰ।
ਨਹੀਂ, ਨਹੀਂ।
ਤੈਨੂੰ ਘਰੇ ਨਹੀਂ ਜਾਣ ਦੇਣਾ ਹੁਣ, ਇੱਥੇ ਦਾਖਲ ਕਰਨਾ ਤੈਨੂੰ।
ਘਰ ਛੱਡ ਆਏ।
ਦਾਖਲ ਕਰਨਾ ਇੱਥੇ, ਮੰਮਾ ਨੂੰ ਮਾਰਨਾ ਫਿਰ ਜੇ ਮੰਮਾ ਤੇ ਮਾਰੇਗਾ ਫਿਰ ਮੈਂ ਇੱਥੇ ਪੱਕਾ ਹੀ ਐਡਮਿਟ ਕਰ ਲੈਣਾ ਤੈਨੂੰ। ਸੌਰੀ ਕਰ ਲੈ ਮੰਮਾ ਤੋਂ ਔਰ ਪੜ੍ਹਾਈ ਆਪਣੀ ਸਟੱਡੀ ਸਟਾਰਟ ਕਰ ਲਾ ਇੱਥੇ ਰਹਿ ਕੇ ਸਾਡੇ ਕੋਲੇ।
ਨਹੀਂ।
ਇੱਥੇ ਰੁਕਣਾ ਹੁਣ ਤੂੰ, ਘਰੇ ਨਹੀਂ ਜਾਣਾ। ਇਹਨੂੰ ਅੰਦਰ ਲੈ ਕੇ ਜਾਣਾ ਵੀਰੇ।
ਨਹੀਂ, ਨਹੀਂ ਜਾਣਾ।
ਇਹ ਭੈਣ ਆਪਣੇ ਬੇਟੇ ਨੂੰ ਲੈ ਕੇ ਆਈ ਹੈ ਪਟਿਆਲੇ ਤੋਂ, ਰਣਜੋਤ ਆ ਬੇਟੇ ਦਾ ਨਾਂ। ਕੋਵਿਡ ਦੇ ਵਿੱਚ 2019 ਦੇ ਵਿੱਚ ਬਹੁਤ ਲੋਕਾਂ ਤੇ ਪ੍ਰਭਾਵ ਪਿਆ ਉਸ ਸਮੇਂ, ਰਣਜੋਤ ਤੇ ਵੀ ਉਸੇ ਟਾਈਮ ਪ੍ਰਭਾਵ ਪਿਆ। 2019 ਚ ਘਰੇ ਅੰਦਰ ਬੰਦ ਹੋ ਗਏ, ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਉਸ ਤੋਂ ਬਾਅਦ ਬਾਹਰ ਗਿਆ ਹੀ ਨਹੀਂ। ਹੁਣ ਦੇਖੋ 2025 ਚੱਲਦਾ, 2019 ਤੋਂ ਬਾਅਦ ਕਰੀਬ 5 ਸਾਲ ਹੋ ਗਏ ਆ। ਰਣਜੋਤ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਹੀ ਦਿੱਤੀ ਕੋਵਿਡ ਨੇ। ਰਣਜੋਤ ਨੂੰ ਤੁਸੀਂ ਵੇਟ ਦੇ ਤੌਰ ਤੇ ਦੇਖੋ ਕਿੰਨਾ ਹੈਲਦੀ ਹੋ ਗਿਆ, ਕਿਉਂਕਿ ਅੰਦਰ ਹੀ ਬੈਠਾ ਰਹਿਣਾ ਸਾਰਾ ਦਿਨ, ਬਾਹਰ ਹੀ ਨਹੀਂ ਨਿਕਲਣਾ, ਨਾ ਟੀਵੀ ਦੇਖਣ ਦੀ ਹੈ ਨਾ ਮੋਬਾਈਲ ਦੀ ਹੈ, ਬਸ ਇਕੱਲਾ ਹੀ ਅੰਦਰ ਬੈਠਾ ਰਹਿੰਦਾ। ਧੋਣ ਦਾ ਨਹਾਉਣ ਦਾ ਕੋਈ ਨਹੀਂ, ਮਾਂ ਨੂੰ ਮਾਰਦਾ। ਆ ਭੈਣ ਦੇ ਚਾਕੂ ਮਾਰਿਆ ਦੇਖੋ, ਆਪਣੀ ਮੰਮੀ ਦੇ ਇੱਟ ਮਾਰੀ, ਆਪਣੇ ਪਾਪਾ ਦੇ। ਮਤਲਬ ਛੋਟਾ ਜਿਹਾ ਬੱਚਾ ਵਾ, ਅਗਰੈਸ਼ਨ ਇੰਨਾ ਜ਼ਿਆਦਾ ਵੱਧ ਗਿਆ, ਪਤਾ ਹੀ ਨਹੀਂ ਲੱਗਦਾ ਸਹੀ ਤੇ ਗਲਤ ਦਾ ਕੀ ਹੈਗਾ। ਇਹ ਕਿੰਨੇ ਸਾਲਾਂ ਦਾ ਹੋ ਗਿਆ ਭੈਣ?
18 ਸਾਲਾਂ ਦਾ ਹੋ ਗਿਆ, 19ਵਾਂ ਲੱਗਿਆ।
19 ਸਾਲ, 19 ਸਾਲ ਦਾ ਹੋ ਗਿਆ। ਵਾਹਿਗੁਰੂ ਮਿਹਰ ਕਰਨ ਜੀ। ਰਣਜੋਤ ਵਾਸਤੇ ਵੀ ਪਲੀਜ਼ ਸਾਰੇ ਅਰਦਾਸ ਕਰਿਓ ਕਿ ਭੈਣ ਆਪਣੇ ਬੇਟੇ ਨੂੰ ਇੱਥੋਂ ਠੀਕ ਕਰਕੇ ਲੈ ਕੇ ਜਾਵੇ। ਲੈ ਰਣਜੋਤ, ਪ੍ਰਸ਼ਾਦ ਲੈ ਤੇ ਜਾਣਾ ਫਿਰ।
ਜਾਣਾ ਨਾ ਘਰ?
ਇੰਜੈਕਸ਼ਨ।
ਨਹੀਂ ਨਹੀਂ, ਕੋਈ ਇੰਜੈਕਸ਼ਨ ਨਹੀਂ। ਰਣਜੋਤ ਦੇ ਅਸੀਂ ਇੰਜੈਕਸ਼ਨ ਕਾਹਤੋਂ ਲਾਉਣਾ ਭਰਾ ਦੇ ਸਾਡੇ ਦੇ?
ਮੈਂ ਗੈਸਟ ਮੰਨਦਾ।